ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਸੁਲਤਾਨਪੁਰ ਰੋਡ ਦੇ ਇੱਕ ਰੈਡੀਮੇਡ ਸਟੋਰ ਪਰ ਆ ਕੇ ਰੋਬਰੀ ਕੀਤੀ ਗਈ ਹੈ ਜੋ ਇਹ ਰੋਬਰੀ ਗਨਪੁਆਇੰਟ ਪਰ ਕੀਤੀ ਗਈ ਸੀ ਜਿਸ ਵਿੱਚ ਕੁਝ ਨਕਦੀ ਅਤੇ ਇੱਕ ਸੋਨੇ ਦਾ ਕੜਾ ਖੋ ਕੇ ਲੈ ਕੇ ਗਏ ਸਨ ਜੋ ਪੁਲਿਸ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਥਾਣਾ ਬੀਰੀਜਨ ਵਿਖੇ ਮਕਦਮਾ ਦਰਜ ਰਜਿਸਟਰ ਕੀਤਾ ਗਿਆ ਅਤੇ ਤਫ਼ਤੀਸ਼ ਸ਼ੁਰੂ ਕੀਤੀ ਗਈ ਜੋ ਸਾਡੇ ਕਮਿਸ਼ਨਰ ਸਾਹਿਬ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਆਪਣਾ ਉਹਨਾਂ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਏਟ ਟੀਮਾਂ ਗਠਿਤ ਕੀਤੀਆਂ ਗਈਆਂ ਜੋ ਇਹਨਾਂ ਟੀਮਾਂ ਵੱਲੋਂ ਕਾਫੀ ਵਿਗਿਆਨਿਕ ਢੰਗ ਨਾਲ ਅਤੇ ਹਿਊਮਨ ਇੰਟੈਲੀਜੈਂਸ ਨਾਲ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਜਿਸ ਪਾਸੋਂ ਇੱਕ ਗਲੌਕ ਪਿਸਟਲ ਅਤੇ ਇੱਕ ਬਲੈਡ ਪ੍ਰੂਫ ਜੈਕਟ ਬਰਾਮਦ ਹੋਈ ਹੈ ਜੋ ਇਸ ਨੂੰ ਅਜ ਪੇਸ਼ ਅਦਾਲਤ ਕੀਤਾ ਜਾ ਰਿਹਾ ਜਿਸ ਨੂੰ ਰਿਮਾਂਡ ਪਰ ਲੈ ਕੇ ਹੋਰ ਵੀ ਇਸ ਪਾਸੋਂ ਬਰਾਮਦਗੀ ਹੋਵੇਗੀ ਜੋ ਇਸ ਦੇ ਬਾਕੀ ਸਾਥੀਆਂ ਦੀ ਡੈਟੀਫਿਕੇਸ਼ਨ ਹੋ ਗਈ ਹੈ ਜਿਨ੍ਹਾਂ ਨੂੰ ਗ੍ਰਫਤਾਰ ਕਰਨ ਲਈ ਵਕ ਵਕ ਟੀਮਾਂ ਤਿਆਰ ਕੀਤੀਆਂ ਗਈਆਂ ਜੋ ਰੇਡ ਕੀਤਾ ਜਾ ਰਹੇ ਹਨ ਅਤੇ ਜਿਨ੍ਹਾਂ ਨੂੰ ਜਲਦ ਤੋਂ ਜਲ ਗ੍ਰਫਤਾਰ ਕੀਤਾ ਜਾਵੇਗਾ